Dr Manohar Singh ji, ਸਵਾਗਤ ਹੈ ਤੁਹਾਡਾ News18 Punjab ਤੇ। raja warring ਦੇ ਨਾਲ ਅਸੀਂ ਖਾਸ ਗੱਲਬਾਤ ਕੀਤੀ ਹੈ, ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਸੈਲਫ ਡਿਕਲੇਅਰਡ ਜਿਹੜਾ CM ਹੁੰਦਾ ਹੈ, ਪਾਰਟੀ ਉਸ ਨੂੰ ਕਦੇ ਵੀ CM ਨਹੀਂ ਬਣਾਉਂਦੀ। ਚਰਨਜੀਤ ਚੰਨੀ ਉਹਨਾਂ ਬਾਰੇ ਸਵਾਲ ਕੀਤਾ ਗਿਆ ਸੀ, ਜਿਸ ਦਾ ਉਹਨਾਂ ਨੇ ਇਹ ਜਵਾਬ ਦਿੱਤਾ ਹੈ।
ਜੀ।
ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਪਤਾ ਨਹੀਂ ਤੁਸੀਂ ਸੈਲਫ ਡਿਕਲੇਅਰਡ ਤੁਸੀਂ ਕਿਹਾ ਜਾਂ ਰਾਜਾ ਜੀ ਨੇ ਕਿਹਾ, ਪ੍ਰਧਾਨ ਸਾਹਿਬ ਨੇ।
ਮੈਂ ਤੁਹਾਨੂੰ ਬਿਆਨ ਵੀ ਸੁਣਵਾ ਦਿੰਨੀ ਹਾਂ, ਇਹ ਰਾਜਾ ਵੜਿੰਗ ਹੋਰਾਂ ਨੇ ਕਿਹਾ ਹੈ ਜੀ।
ਨਹੀਂ, ਮੈਂ ਨਹੀਂ ਸਮਝਦਾ ਕਿ ਉਹਨਾਂ ਨੇ ਕਿਹਾ ਹੋਣਾ ਸੈਲਫ ਡਿਕਲੇਅਰਡ।
ਚਲੋ ਬਿਆਨ ਸੁਣਦੇ ਹਾਂ ਆਪਾਂ, ਸ਼ੁਰੂਆਤ ਹੀ ਤਾਂ ਹੀ ਕਰਾਂਗੇ ਚਰਚਾ ਦੀ, ਇੱਕ ਵਾਰ ਬਿਆਨ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਗੱਲ ਕਰਦੇ ਹਾਂ।
ਖੁਦ ਚੰਨੀ ਸਾਹਿਬ ਬੜਾ ਖੁਦ ਨੂੰ ਪ੍ਰਮੋਟ ਕਰ ਰਹੇ ਹੈ ਵੱਖ-ਵੱਖ ਥਾਵਾਂ ਦੇ ਉੱਤੇ।
ਚੰਗੀ ਗੱਲ ਹੈ, ਕਿਉਂ ਨਹੀਂ ਕਰਨਾ ਚਾਹੀਦਾ? ਹਰ ਬੰਦਾ ਕਰਦਾ ਹੈ।
ਕਾਂਗਰਸ ਦੇ ਲਈ ਠੀਕ ਹੈ? ਉਹ ਮਤਲਬ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ ਕਿ CM ਚਿਹਰਾ, CM ਚਿਹਰਾ।
ਦੇਖੋ, CM
ਮਤਲਬ ਤੁਸੀਂ ਫੀਲ ਕਰੋ ਨਾ ਕਰੋ, ਲੋਕ ਕਰ ਰਹੇ ਹੈ ਫੀਲ ਕਿ ਹਾਂ ਖੁਦ ਨੂੰ CM ਚਿਹਰਾ ਦਿਖਾਉਣ ਦੀ ਕੋਸ਼ਿਸ਼।
CM ਚਿਹਰੇ ਮੈਨੂੰ ਲੱਗਦਾ ਇਹ ਜਿਹੜਾ ਮੈਂਡੇਟ ਹੈਗਾ, ਇਹ ਮੈਂਡੇਟ ਹੈਗਾ, ਇਹ ਹੈਗਾ ਰਾਹੁਲ ਗਾਂਧੀ ਜੀ ਕੋਲੇ ਔਰ ਖਰਗੇ ਸਾਹਿਬ ਔਰ ਕਾਂਗਰਸ ਪਾਰਟੀ ਕੋਲੇ, ਹੋਰ ਕਿਸੇ ਵਿਅਕਤੀ ਵਿਸ਼ੇਸ਼ ਕੋਲੇ ਮੈਂਡੇਟ ਨਹੀਂ ਹੈ। ਔਰ ਮੇਰਾ ਖਿਆਲ ਖੁਦ ਨੂੰ CM ਚਿਹਰਾ ਜਿਹੜਾ ਦਿਖਾਊਗਾ, ਉਹਦਾ ਨੁਕਸਾਨ ਹੋਏਗਾ। ਰਾਹੁਲ ਗਾਂਧੀ ਜੀ ਔਰ ਕਾਂਗਰਸ ਪਾਰਟੀ ਇਸ ਗੱਲ ਤੇ ਬਹੁਤ ਖਫਾ ਹੁੰਦੀ ਹੈ ਕਿ ਜਿਹੜਾ ਆਪਣੇ ਆਪ ਹੀ ਸੈਲਫ ਡਿਕਲੇਅਰ ਕਰਕੇ ਮੁੱਖ ਮੰਤਰੀ ਬਣ ਜਾਂਦਾ ਹੈ, ਉਹ ਤਾਂ ਬਿਲਕੁਲ ਨਹੀਂ ਬਣੇਗਾ। ਮੇਰੇ ਤੋਂ ਲਿਖਵਾ ਕੇ ਲਿਖ ਲਓ, ਕੋਈ ਵੀ ਵਿਅਕਤੀ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਦੱਸ ਰਿਹਾ, ਉਹ ਬਿਲਕੁਲ ਮੁੱਖ ਮੰਤਰੀ ਨਹੀਂ ਬਣਨਗੇ, ਕਿਉਂਕਿ
ਚੰਨੀ ਸਾਹਿਬ।
ਤਾਂ ਬਿਆਨ ਸੁਣਿਆ ਤੁਸੀਂ Dr Manohar Singh ji, ਕੀ ਕਹਿਣਾ ਚਾਹੋਗੇ?
ਹਾਂਜੀ ਮੈਮ, ਹਾਂਜੀ। ਦੇਖੋ, ਉਹ ਗੱਲ ਕਰ ਰਹੇ ਹੈ ਪ੍ਰਧਾਨ ਜੀ ਕਿ ਸੋਸ਼ਲ ਮੀਡੀਆ ਦੀ, ਲੇਕਿਨ ਸੋਸ਼ਲ ਮੀਡੀਆ ਵੀ ਦੋ ਤਰ੍ਹਾਂ ਦੀ। ਇੱਕ ਤਾਂ ਕੋਈ ਜੇ ਆਪਣੇ ਆਪ ਨੂੰ ਪ੍ਰੋਜੈਕਟ ਕਰੇ, ਉਹ ਡੈਫੀਨੇਟਲੀ ਪ੍ਰਧਾਨ ਜੀ ਠੀਕ ਕਹਿ ਰਹੇ ਹੈ, ਉਹ ਗੱਲ ਠੀਕ ਨਹੀਂ ਹੈ ਜਾਂ ਨਹੀਂ ਕਰਨਾ ਚਾਹੀਦਾ, ਜਾਂ ਹਾਈ ਕਮਾਂਡ ਵੀ ਉਸ ਨੂੰ ਲਾਈਕ ਨਹੀਂ ਕਰਦੀ ਕਾਂਗਰਸ ਪਾਰਟੀ ਦੀ। ਲੇਕਿਨ ਇੱਕ ਇਹ ਹੈ ਕਿ ਲੋਕ ਆਪਣੇ ਆਪ ਜਿਹੜੇ ਸਰਵੇ ਪਾ ਦਿੰਦੇ ਆ ਜਾਂ ਆਪਣੇ ਆਪ ਹੀ ਇੱਕ, ਮੈਂ ਸਪੋਜ਼ ਕਰ ਲਓ, ਮੈਂ ਆਪਣੀ ਫੇਸਬੁੱਕ ਤੇ ਪਾ ਦਾਂ ਕਿ ਇਹਨਾਂ ਚੋਂ ਕੌਣ ਮੁੱਖ ਮੰਤਰੀ ਬਣ ਸਕਦਾ, ਉਹਦੇ ਨੀਚੇ ਫਿਰ ਕਮੈਂਟਸ ਆਉਣੇ ਆ, ਉਹ ਇੱਕ ਡਿਫਰੈਂਟ ਗੱਲ ਹੈ, ਉਹ ਲੋਕਾਂ ਵੱਲੋਂ ਗੱਲ ਹੈ। I don't think ਕਿ ਚੰਨੀ ਸਾਹਿਬ ਕੋਈ ਆਪਣੇ ਆਪ ਨੂੰ ਪ੍ਰੋਜੈਕਟ ਕਰਦੇ ਜਾਂ ਇਹ ਆਪਣੇ ਆਪ ਕੋਈ ਆਪਣੀ ਕੋਈ ਮਹਿਮਾ ਦੀ ਕੋਈ ਫੇਸਬੁੱਕ ਤੇ ਜਾਂ ਕਿਸੇ ਸੋਸ਼ਲ ਮੀਡੀਆ ਤੇ ਪਾਉਂਦੇ ਆ, ਨਥਿੰਗ ਲਾਈਕ that. ਲੇਕਿਨ ਹਾਂ, CM ਸਾਹਿਬ ਦਾ ਜਿਹਨੇ ਵੀ CM ਬਣਨਾ ਜਾਂ ਪੰਜਾਬ, ਉਹ ਪਹਿਲਾਂ ਤਾਂ ਆਪਾਂ ਕਾਂਗਰਸ ਪਾਰਟੀ ਜਿੱਤੇਗੀ, ਐਮਐਲਏ ਨੇ ਡਿਸਾਈਡ ਕਰਨਾ ਹੈ, naturally they give the authority to the high command, ਤੇ ਹਾਈ ਕਮਾਂਡ ਡਿਸਾਈਡ ਕਰੇਗੀ ਕਿ ਕੌਣ CM ਬਣਨਾ ਹੈ। ਰਾਜਾ ਜੀ, ਪ੍ਰਧਾਨ ਜੀ ਬਿਲਕੁਲ ਠੀਕ ਕਹਿ ਰਹੇ ਹੈ, ਬਟ ਇਹ ਗੱਲ ਮੈਨੂੰ ਨਹੀਂ ਜਚੀ ਕਿ ਕੋਈ ਬੰਦਾ ਜਾਂ ਚੰਨੀ ਸਾਹਿਬ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਹੇ ਹੈ, ਰਾਦਰ ਆਪਣੇ ਆਪ ਨੂੰ ਨਹੀਂ, ਜੋ ਮੈਂ ਸੋਸ਼ਲ ਮੀਡੀਆ ਤੇ ਪੋਸਟ ਦੇਖ ਰਿਹਾ ਬਹੁਤ ਲੋਕ।
ਫਿਰ ਉਹ ਇਸ਼ਾਰਾ ਕਿਸ ਵੱਲ ਕਰ ਰਹੇ ਨੇ Dr Manohar Singh ji? ਉਹ ਇਸ਼ਾਰਾ ਕਿਸ ਵੱਲ ਕਰ ਰਹੇ ਨੇ? ਸੈਲਫ ਡਿਕਲੇਅਰਡ CM ਦਾ ਜ਼ਿਕਰ ਕਰ ਰਹੇ ਨੇ।
ਨਹੀਂ, ਹੋ ਸਕਦਾ ਪ੍ਰਧਾਨ ਜੀ ਇੱਧਰ ਹੀ ਕਰ ਰਹੇ ਹੁਣ ਇਸ਼ਾਰਾ, ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਐਡੀ ਸਟੇਟਮੈਂਟ ਦੇ ਰਹੇ ਹੈ ਕਿ ਆਪਣੇ ਆਪ ਕਰ ਰਹੇ। ਮੈਂ ਤੁਹਾਨੂੰ ਦੱਸ ਰਿਹਾ, ਕੋਈ ਆਪਣੇ ਆਪ ਨਹੀਂ ਕਰਦਾ ਹੁੰਦਾ, ਇਹ ਲੋਕਾਂ ਦੀ ਰਾਏ ਨਾਲ ਹੁੰਦਾ ਜੋ ਵੀ ਹੁੰਦਾ। ਜੋ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਜਿਹੜਾ ਕਿ ਪਹਿਲਾਂ ਨਹੀਂ ਹੁੰਦਾ ਸੀ ਜਦੋਂ CM ਬਣਦੇ ਸੀ, ਉਹ ਇਹੀ ਹੈ ਕਿ ਲੋਕ ਆਪਣੇ ਆਪ ਕੋਈ ਨਾ ਕੋਈ ਇੱਕ ਪੋਸਟ ਪਾ ਦਿੰਦੇ ਕਿ ਦੱਸੋ ਆਹ 4 ਜਾਂ 5 ਬੰਦੇ, ਇਹਨਾਂ ਚੋਂ ਕੌਣ CM ਬਣਨਾ ਚਾਹੀਦਾ।
ਨਹੀਂ, ਰੇਸ 'ਚ ਤਾਂ ਹੈ ਹੀ ਨਹੀਂ ਚਰਨਜੀਤ ਚੰਨੀ ਹੋਰੀ। ਦੇਖੋ, CM ਰਹੇ ਲੇਟ, ਜੇਕਰ ਲਾਸਟ ਗੱਲ ਕੀਤੀ ਜਾਵੇ ਕਾਂਗਰਸ ਦੀ, ਜਦੋਂ ਸਰਕਾਰ ਆਈ ਹੈ ਪੰਜਾਬ 'ਚ ਤਾਂ ਉਹੀ ਅਖੀਰਲੇ CM ਨੇ ਚਰਨਜੀਤ ਚੰਨੀ ਹੋਰੀ।
ਡੈਫੀਨਿਟਲੀ ਉਹੀ ਹੈਗੇ ਆ, ਲੇਕਿਨ ਰੇਸ ਦੀ ਗੱਲ ਕਰੀਏ, ਕੋਈ ਰੇਸ ਮੈਂ ਨਹੀਂ ਸਮਝਦਾ ਕਿ ਰੇਸ ਹੈਗੀ ਆ ਜਾਂ ਰੇਸ ਲੱਗਣੀ ਚਾਹੀਦੀ ਹੈ।
ਨਵਜੋਤ ਕੌਰ ਸਿੱਧੂ ਤਾਂ ਦੇਖੋ ਡਾਕਟਰ ਮਨਮੋਹਨ ਸਿੰਘ ਜੀ, ਨਵਜੋਤ ਕੌਰ ਸਿੱਧੂ ਤਾਂ ਕਹਿ ਰਹੇ ਨੇ ਕਿ ਪੰਜ ਪੰਜ ਚਿਹਰੇ ਨੇ ਰੇਸ ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਕੋਈ ਰੇਸ ਨਹੀਂ ਹੈ।
ਪਹਿਲਾਂ ਤਾਂ ਮੈਜੋਰ ਨਹੀਂ, ਤੁਸੀਂ ਮੈਂ ਦੱਸਾਂ, ਹਰ ਬੰਦਾ ਜਿਹੜਾ ਵੀ MLA ਬਣੇਗਾ, ਉਹ he is definitely or he or she may be interested in becoming minister also and CM also. ਲੇਕਿਨ ਇਹ ਤਾਂ ਮੈਜੋਰਟੀ ਡਿਸਾਈਡ ਕਰੇਗੀ MLA ਦੀ, ਜਦੋਂ ਪਾਰਟੀ ਦੀ ਮੈਜੋਰਟੀ ਆਏਗੀ ਕਿ ਕੌਣ CM ਬਣਨਾ, ਐਂਡ ਡੈਫੀਨਿਟਲੀ ਉਹ ਹਾਈ ਕਮਾਂਡ ਦਾ ਡਿਸੀਜਨ ਹੋਏਗਾ ਕਿ ਕਿਹਨੇ CM ਬਣਨਾ। ਮੈਨੂੰ ਨਹੀਂ ਲੱਗਦਾ ਕਿ ਇਹਨੂੰ ਰੇਸ ਕਹੀਏ ਜਾਂ, ਕਿਉਂਕਿ everybody is in the race. ਪਹਿਲਾਂ ਤਾਂ ਟਿਕਟ ਲੈਣ ਦੀ ਰੇਸ ਹੈ, ਫਿਰ MLA ਬਣਨ ਦੀ ਰੇਸ ਹੈ, ਫਿਰ ਮਿਨਿਸਟਰ ਬਣਨ ਦੀ ਰੇਸ ਹੈ, ਫਿਰ CM ਬਣਨ ਦੀ ਰੇਸ ਹੈ। ਬਟ ਇਹ ਹਾਈ ਕਮਾਂਡ ਡਿਸਾਈਡ ਕਰੇਗੀ ਕਿਸਨੇ ਕੀ ਕਰਨਾ।
ਚਰਨਜੀਤ ਚੰਨੀ ਹੋਰਾਂ ਨੂੰ ਇਸ ਤੇ ਜਵਾਬ ਦੇਣਾ ਚਾਹੀਦਾ ਹੈ ਜਾਂ ਫਿਰ ਕਲੈਰੀਫਾਈ ਕਰਨਾ ਚਾਹੀਦਾ ਹੈ ਇਹ ਚੀਜ਼ਾਂ ਨੂੰ?
ਨਹੀਂ, ਮੈਂ ਦੇਖੋ, ਮੈਂ ਹੁਣ ਕਹਿ ਦਿੰਦਾ ਕਿਸੇ ਬਾਰੇ ਜਾਂ ਤੁਹਾਡੇ ਬਾਰੇ ਕਹਿ ਦਿੰਦਾ ਕਿ ਤੁਸੀਂ CM ਬਣਨਾ ਚਾਹੁੰਦਾ, ਤੁਸੀਂ ਐਵੇਂ ਕਲੈਰੀਫਿਕੇਸ਼ਨ ਦਿੰਦੇ ਫਿਰੋਗੇ। ਕੋਈ ਮੈਨੂੰ ਨਹੀਂ ਲੱਗਦਾ ਕਿ ਇਸ ਝਗੜੇ 'ਚ ਚੰਨੀ ਸਾਹਿਬ ਪੈਣਗੇ ਜਾਂ ਕਿਸੇ ਨੂੰ ਪੈਣਾ ਚਾਹੀਦਾ। ਮੈਂ ਸਪੋਜ਼ ਮੈਂ ਗੌਰਵ ਜੀ ਦਾ ਨਾਂ ਲੈਦਾ, ਤੁਹਾਡਾ ਨਾਂ ਲੈਦਾ ਕਿ ਜੀ ਤੁਸੀਂ ਬਣਨਾ ਚਾਹੁੰਦੇ ਹੋ CM, ਤੁਸੀਂ ਐਵੇਂ ਆਪਣਾ ਐਕਸਪਲੇਨੇਸ਼ਨ ਦਿੰਦੇ ਰਹੋਗੇ, ਉਹ ਕੋਈ ਜੱਚਦੀ ਨਹੀਂ ਗੱਲ, ਨਾ ਤੁਸੀਂ ਦਓਗੇ ਨਾ ਮੈਂ ਦੇਣੀ ਚਾਹੂੰਗਾ।
ਠੀਕ ਹੈ, ਸ਼ੁਕਰੀਆ ਗੱਲਬਾਤ ਲਈ, ਧੰਨਵਾਦ ਹੈ। ਤਾਂ ਚਰਨਜੀਤ ਚੰਨੀ ਦੇ ਭਰਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ, ਉਹਨਾਂ ਨੇ ਕਿਹਾ ਕਿ ਠੀਕ ਹੈ ਜਿਹੜੀ ਗੱਲ ਰਾਜਾ ਵੜਿੰਗ ਕਹਿ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਰੇਸ ਕੋਈ ਨਹੀਂ ਹੈ, ਹਾਲਾਂਕਿ ਉਹ ਇਹ ਫਿਰ ਬਾਅਦ ਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਰੇਸ ਤਾਂ ਹੁੰਦੀ ਹੀ ਹੈ, ਪਹਿਲਾਂ ਟਿਕਟ ਲੈਣ ਦੀ ਰੇਸ ਹੁੰਦੀ ਹੈ, ਫਿਰ ਉਸ ਤੋਂ ਬਾਅਦ CM ਦੀ ਰੇਸ ਹੁੰਦੀ ਹੈ। ਪਰ ਇਹ ਬਿਆਨ ਅਸੀਂ ਜ਼ਰੂਰ ਤੁਹਾਨੂੰ ਵੀ ਸੁਣਵਾ ਰਹੇ ਹਾਂ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਸੈਲਫ ਡਿਕਲੇਅਰ ਜਿਹੜਾ CM ਹੋਏਗਾ ਪਾਰਟੀ ਉਸ ਨੂੰ ਕਦੇ ਵੀ ਨਹੀਂ ਬਣਾਉਂਦੀ, ਔਰ ਇਹ ਬੜਾ ਜ਼ੋਰ ਦੇ ਕੇ ਰਾਜਾ ਵੜਿੰਗ ਨੇ ਕਿਹਾ ਹੈ।
ਪ੍ਰਮੋਟ ਕਰ ਰਹੇ ਹੈ ਵੱਖ-ਵੱਖ ਥਾਵਾਂ ਦੇ ਉੱਤੇ।
ਚੰਗੀ ਗੱਲ ਹੈ, ਕਿਉਂ ਨਹੀਂ ਕਰਨਾ ਚਾਹੀਦਾ? ਹਰ ਬੰਦਾ ਕਰਦਾ ਹੈ।
ਕਾਂਗਰਸ ਦੇ ਲਈ ਠੀਕ ਹੈ, ਮਤਲਬ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ ਕਿ CM ਚਿਹਰਾ, CM ਚਿਹਰਾ।
ਦੇਖੋ, CM
ਮਤਲਬ ਤੁਸੀਂ ਫੀਲ ਕਰੋ ਨਾ ਕਰੋ, ਲੋਕ ਕਰ ਰਹੇ ਹੈ ਫੀਲ ਕਿ ਹਾਂ ਖੁਦ ਨੂੰ CM ਚਿਹਰਾ ਦਿਖਾਉਣ ਦੀ ਕੋਸ਼ਿਸ਼।
CM ਚਿਹਰੇ ਦੇਖੋ, ਮੈਨੂੰ ਲੱਗਦਾ ਇਹ ਜਿਹੜਾ ਮੈਂਡੇਟ ਹੈਗਾ, ਇਹ ਮੈਂਡੇਟ ਹੈਗਾ, ਇਹ ਹੈਗਾ ਰਾਹੁਲ ਗਾਂਧੀ ਜੀ ਕੋਲੇ ਔਰ ਖਰਗੇ ਸਾਹਿਬ ਔਰ ਕਾਂਗਰਸ ਪਾਰਟੀ ਕੋਲੇ, ਹੋਰ ਕਿਸੇ ਵਿਅਕਤੀ ਵਿਸ਼ੇਸ਼ ਕੋਲੇ ਮੈਂਡੇਟ ਨਹੀਂ ਹੈ। ਔਰ ਮੇਰਾ ਖਿਆਲ ਖੁਦ ਨੂੰ CM ਚਿਹਰਾ ਜਿਹੜਾ ਦਿਖਾਊਗਾ ਉਹਦਾ ਨੁਕਸਾਨ ਹੋਏਗਾ। ਰਾਹੁਲ ਗਾਂਧੀ ਜੀ ਔਰ ਕਾਂਗਰਸ ਪਾਰਟੀ ਇਸ ਗੱਲ ਤੇ ਬਹੁਤ ਖਫਾ ਹੁੰਦੀ ਹੈ ਕਿ ਜਿਹੜਾ ਆਪਣੇ ਆਪ ਹੀ ਸੈਲਫ ਡਿਕਲੇਅਰ ਕਰਕੇ ਮੁੱਖ ਮੰਤਰੀ ਬਣ ਜਾਂਦਾ ਹੈ।
ਉਹ ਤਾਂ ਬਿਲਕੁਲ ਨਹੀਂ ਬਣੇਗਾ, ਮੇਰੇ ਤੋਂ ਲਿਖਵਾ ਕੇ ਲਿਖ ਲਓ। ਕੋਈ ਵੀ ਵਿਅਕਤੀ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਦੱਸ ਰਿਹਾ, ਉਹ ਬਿਲਕੁਲ ਮੁੱਖ ਮੰਤਰੀ ਨਹੀਂ ਬਣਨਗੇ, ਕਿਉਂਕਿ
ਬਹੁਤ ਚੰਨੀ ਸਾਹਿਬ ਬੜਾ ਖੁਦ ਨੂੰ ਪ੍ਰਮੋਟ ਕਰ ਰਹੇ ਹੈ ਵੱਖ-ਵੱਖ ਥਾਵਾਂ ਦੇ ਉੱਤੇ।
ਚੰਗੀ ਗੱਲ ਹੈ, ਕਿਉਂ ਨਹੀਂ ਕਰਨਾ ਚਾਹੀਦਾ? ਹਰ ਬੰਦਾ ਕਰਦਾ।
ਕਾਂਗਰਸ ਦੇ ਲਈ ਠੀਕ ਹੈ? ਮਤਲਬ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ ਕਿ CM ਚਿਹਰਾ, CM ਚਿਹਰਾ।
ਦੇਖੋ, CM
ਮਤਲਬ ਤੁਸੀਂ ਫੀਲ ਕਰੋ ਨਾ ਕਰੋ, ਲੋਕ ਕਰ ਰਹੇ ਹੈ ਫੀਲ ਕਿ ਹਾਂ ਖੁਦ ਨੂੰ CM ਚਿਹਰਾ ਦਿਖਾਉਣ ਦੀ ਕੋਸ਼ਿਸ਼ ਹੈ।
CM ਚਿਹਰੇ ਦੇਖੋ, ਮੈਨੂੰ ਲੱਗਦਾ ਇਹ ਜਿਹੜਾ ਮੈਂਡੇਟ ਹੈਗਾ, ਇਹ ਮੈਂਡੇਟ ਹੈਗਾ, ਇਹ ਹੈਗਾ ਰਾਹੁਲ ਗਾਂਧੀ ਜੀ ਕੋਲੇ ਔਰ ਖਰਗੇ ਸਾਹਿਬ ਔਰ ਕਾਂਗਰਸ ਪਾਰਟੀ ਕੋਲੇ, ਹੋਰ ਕਿਸੇ ਵਿਅਕਤੀ ਵਿਸ਼ੇਸ਼ ਕੋਲੇ ਮੈਂਡੇਟ ਨਹੀਂ ਹੈ। ਔਰ ਮੇਰਾ ਖਿਆਲ ਖੁਦ ਨੂੰ CM ਚਿਹਰਾ ਜਿਹੜਾ ਦਿਖਾਊਗਾ, ਉਹਦਾ ਨੁਕਸਾਨ ਹੋਏਗਾ। ਰਾਹੁਲ ਗਾਂਧੀ ਜੀ ਔਰ ਕਾਂਗਰਸ ਪਾਰਟੀ ਇਸ ਗੱਲ ਤੇ ਬਹੁਤ ਖਫਾ ਹੁੰਦੀ ਹੈ ਕਿ ਜਿਹੜਾ ਆਪਣੇ ਆਪ ਹੀ ਸੈਲਫ ਡਿਕਲੇਅਰ ਕਰਕੇ ਮੁੱਖ ਮੰਤਰੀ ਬਣ ਜਾਂਦਾ ਹੈ, ਉਹ ਤਾਂ ਬਿਲਕੁਲ ਨਹੀਂ ਬਣੇਗਾ, ਮੇਰੇ ਤੋਂ ਲਿਖਵਾ ਕੇ ਲਿਖ ਲਓ। ਕੋਈ ਵੀ ਵਿਅਕਤੀ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਦੱਸ ਰਿਹਾ, ਉਹ ਬਿਲਕੁਲ ਮੁੱਖ ਮੰਤਰੀ ਨਹੀਂ ਬਣਨਗੇ, ਕਿਉਂਕਿ
ਤਾਂ CM ਨੂੰ ਲੈ ਕੇ ਇਸ ਤਰੀਕੇ ਦਾ ਬਿਆਨ ਦਿੱਤਾ। ਉਧਰ ਇਸੇ ਖਾਸ ਇੰਟਰਵਿਊ ਦੇ ਵਿੱਚ ਇੱਕ ਹੋਰ ਵੱਡਾ ਬਿਆਨ ਦਿੱਤਾ ਰਾਜਾ ਵੜਿੰਗ ਨੇ। ਰਾਜਾ ਵੜਿੰਗ ਦੇ ਮੁਤਾਬਿਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ 'ਚ 15 ਸਾਲ ਲੱਗਣਗੇ। ਜੀ ਹਾਂ, News18 ਤੇ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਨਸ਼ਾ 4 ਹਫ਼ਤਿਆਂ ਵਿੱਚ ਖਤਮ ਨਹੀਂ ਹੋ ਸਕਦਾ ਜਾਂ 4 ਮਹੀਨਿਆਂ ਵਿੱਚ ਖਤਮ ਨਹੀਂ ਹੋ ਸਕਦਾ। ਉਹਨਾਂ ਨੇ ਕਿਹਾ ਕਿ ਪੂਰੇ 15 ਸਾਲ ਇਸ ਤੇ ਫੋਕਸ ਕਰਨਾ ਹੋਏਗਾ। ਹੌਲੀ ਹੌਲੀ ਅਸੀਂ ਨਸ਼ੇ ਦੀ ਜੜ ਨੂੰ ਖਤਮ ਕਰਾਂਗੇ। 4 ਹਫ਼ਤੇ ਜਾਂ 4 ਮਹੀਨੇ 'ਚ ਨਸ਼ਾ ਖਤਮ ਕਰਨ ਦੀ ਗੱਲ ਜਿਹੜੀ ਹੈ ਉਹ ਗਲਤ ਹੈ। ਰਾਜਾ ਵੜਿੰਗ ਕਹਿ ਰਹੇ ਨੇ ਨਸ਼ਾ ਇੱਕ ਵੱਡਾ ਮੁੱਦਾ ਹੈ ਔਰ ਜ਼ਿਕਰਯੋਗ ਇਹ ਵੀ ਹੈ ਕਿ ਕਾਂਗਰਸ ਪਾਰਟੀ ਨੇ 2017 ਦੀ ਚੋਣ ਲੜੀ ਹੈ ਜਿਹੜੀ ਹੈ ਉਹ ਨਸ਼ੇ ਦੇ ਮੁੱਦੇ ਤੇ ਹੀ ਵੱਡੀ ਜਿਹੜੀ ਲੜੀ ਗਈ ਸੀ। ਔਰ ਬਿਆਨ ਸੁਣਦੇ ਹਾਂ ਕਿ ਕੁਝ ਕਿਹਾ ਹੈ ਰਾਜਾ ਵੜਿੰਗ ਨੇ ਇਸ ਮਾਮਲੇ ਤੇ।
ਦੇਖੋਗੇ, ਕੋਈ ਵੀ ਗਵਰਨਮੈਂਟ ਐਂਡ ਕੋਈ ਵੀ ਚੀਫ ਮਿਨਿਸਟਰ ਕੱਲ ਨੂੰ ਆ ਕੇ ਕਵੇ ਕਿ ਮੈਂ ਸਰਕਾਰ ਆ ਗਈ ਤਾਂ ਮੈਂ ਨਸ਼ਾ ਬੰਦ ਕਰ ਦੇਂਗਾ, ਉਹ ਵਿਅਕਤੀ ਤੁਹਾਨੂੰ ਝੂਠ ਕਹਿ ਰਿਹਾ ਹੈ।
ਨਹੀਂ ਹੋ ਸਕਦਾ ਨਸ਼ਾ।
15 ਸਾਲ ਰੈਗੂਲਰ ਇਹਦੇ ਤੇ ਫੋਕਸ ਕਰਨਾ ਪਏਗਾ, ਜਿਵੇਂ ਆਪਾਂ ਕਿਸੇ ਦਾ ਟ੍ਰੀਟਮੈਂਟ ਕਰਾਉਣੇ। ਸਲੋਲੀ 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 ਅਸੀਂ ਇਸ ਨਸ਼ੇ ਦੀ ਜੜ ਨੂੰ ਪੰਜਾਬ ਚੋਂ ਖਤਮ ਕਰ ਦਿਆਂਗੇ। ਮੈਂ ਨਹੀਂ ਕਹਿੰਦਾ ਕਿ ਭੁੱਕੀ ਤੇ ਲਾ ਦਿਓ ਸਾਰਿਆਂ ਨੂੰ ਜਾਂ ਅਫੀਮ ਤੇ ਲਾ ਦਿਓ, ਉਹਨਾਂ ਨੂੰ ਬਚਾਓ।
ਪਹਿਲਾਂ ਦੇਖੋ, ਜਿਹੜੇ ਭੁੱਕੀ ਦੇ ਉੱਤੇ ਜਾਂ ਅਫੀਮ ਦੇ ਉੱਤੇ ਸੀ ਪਹਿਲਾਂ, ਉਹਨਾਂ ਨੂੰ ਅਮਲੀ ਕਹਿੰਦੇ ਸੀ, ਹੁਣ ਨਸ਼ੇੜੀ ਕਹੀ ਜਾਂਦੇ ਨੇ। ਮਤਲਬ ਤੁਸੀਂ ਇੱਕ ਮੈਨੂੰ ਲਾਈਨ ਬੋਲੀ, 15 ਸਾਲ ਚਾਹੀਦੇ ਨਸ਼ਾ ਖਤਮ ਕਰਨ ਨੂੰ।
ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਇਹ ਉਦਾਹਰਨ ਦਿੱਤੀ ਹੈ, 15 ਸਾਲ ਨਹੀਂ ਤਾਂ 5-7 ਸਾਲ ਲੱਗਣਗੇ, ਬਟ not ਇਹ
4 ਹਫ਼ਤੇ 4 ਮਹੀਨੇ ਵਾਲਾ ਕੋਈ ਫਾਰਮੂਲਾ।
ਅਗਰ ਕੋਈ ਵੀ ਇਹ ਵਿਅਕਤੀ ਕਹਿੰਦਾ ਹੈ, ਤੁਸੀਂ ਦੇਖ ਲਓ ਸਾਰੇ ਫੇਲ ਹੋਏ। ਕੈਪਟਨ ਅਮਰਿੰਦਰ ਸਿੰਘ ਦੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਅਲੀ ਕਸਮ ਤੇ ਅੱਜ ਲੋਕ ਚਰਚਾ ਕਰਦੇ।
ਤਾਂ ਨਸ਼ੇ ਦਾ ਮੁੱਦਾ ਬੇਹੱਦ ਵੱਡਾ ਹੈ ਔਰ ਇਸ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਰਹਿੰਦੀ ਹੈ। ਬੇਸ਼ੱਕ ਉਹ ਇਲੈਕਸ਼ਨ ਦਾ ਸਮਾਂ ਹੋਵੇ ਜਾਂ ਫਿਰ ਨਾ ਵੀ ਹੋਵੇ, ਲਗਾਤਾਰ ਜ਼ਿਕਰ ਨਸ਼ੇ ਦੇ ਮੁੱਦੇ ਦਾ ਰਹਿੰਦਾ ਹੈ, ਕਿਉਂਕਿ ਬਹੁਤ ਸਾਰੇ ਵੱਡੇ ਲੀਡਰਾਂ ਤੇ ਇਸ ਨੂੰ ਲੈ ਕੇ ਇਲਜ਼ਾਮ ਵੀ ਲੱਗਦੇ ਆਏ ਨੇ ਔਰ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਮੌਜੂਦਾ ਪਾਰਟੀ ਤੇ ਵੀ, ਸੱਤਾਧਾਰੀ ਤੇ ਵੀ ਖੜੇ ਹੁੰਦੇ ਨੇ ਔਰ ਨਾਲ ਹੀ ਜੇਕਰ ਸੱਤਾਧਾਰੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਪਿਛਲੀਆਂ ਸਰਕਾਰਾਂ ਜੋ ਰਹੀਆਂ ਨੇ, ਭਾਵੇਂ ਅਕਾਲੀ ਦਲ ਦੀ ਹੋਵੇ, ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ ਗੱਠਜੋੜ ਦੀ ਸਰਕਾਰ ਹੋਵੇ, ਲਗਾਤਾਰ ਸਵਾਲ ਜਿਹੜੇ ਉਹਨਾਂ ਤੇ ਖੜੇ ਹੁੰਦੇ ਨੇ ਕਿ ਆਖਰਕਾਰ ਨਸ਼ਾ ਕਿਉਂ ਖਤਮ ਨਹੀਂ ਕੀਤਾ ਗਿਆ, ਫਿਰ ਨਸ਼ੇ ਦੀ ਸ਼ੁਰੂਆਤ ਹੀ ਕਿਉਂ ਹੋਈ ਹੈ? ਜੇਕਰ ਸ਼ੁਰੂਆਤ ਹੋਈ ਸੀ ਤਾਂ ਇੰਨੇ ਜ਼ਿਆਦਾ ਵੱਡੇ ਪੱਧਰ ਤੇ ਨਸ਼ਾ ਫੈਲਿਆ ਕਿਵੇਂ ਹੈ ਕਿ ਘਰ ਘਰ ਜਿਹੜੀ ਹੈ ਉਹ ਡਿਲੀਵਰੀ ਤੱਕ ਹੋਣ ਲੱਗੀ ਹੈ ਔਰ ਆਸਾਨੀ ਦੇ ਨਾਲ ਨਸ਼ਾ ਮਿਲ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਜਵਾਬ ਦਿੱਤਾ ਹੈ ਕਾਂਗਰਸ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੇ।
ਚੀਫ ਮਿਨਿਸਟਰ ਕੱਲ ਨੂੰ ਆ ਕੇ ਕਹੇ ਕਿ ਮੈਂ ਸਰਕਾਰ ਆ ਗਈ ਤਾਂ ਮੈਂ ਨਸ਼ਾ ਬੰਦ ਕਰ ਦੇਂਗਾ, ਉਹ ਵਿਅਕਤੀ ਤੁਹਾਨੂੰ ਝੂਠ ਕਹਿ ਰਿਹਾ ਹੈ।
ਨਹੀਂ ਹੋ ਸਕਦਾ ਨਸ਼ਾ।
15 ਸਾਲ ਰੈਗੂਲਰ ਇਹਦੇ ਤੇ ਫੋਕਸ ਕਰਨਾ ਪਏਗਾ, ਜਿਵੇਂ ਆਪਾਂ ਕਿਸੇ ਦਾ ਟ੍ਰੀਟਮੈਂਟ ਕਰਾਉਣੇ। ਸਲੋਲੀ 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 ਅਸੀਂ ਇਸ ਨਸ਼ੇ ਦੀ ਜੜ ਨੂੰ ਪੰਜਾਬ ਚੋਂ ਖਤਮ ਕਰ ਦਿਆਂਗੇ। ਮੈਂ ਨਹੀਂ ਕਹਿੰਦਾ ਕਿ ਭੁੱਕੀ ਤੇ ਲਾ ਦਿਓ ਸਾਰਿਆਂ ਨੂੰ ਜਾਂ ਅਫੀਮ ਤੇ ਲਾ ਦਿਓ, ਉਹਨਾਂ ਨੂੰ ਬਚਾਓ।
ਪਹਿਲਾਂ ਦੇਖੋ, ਜਿਹੜੇ ਭੁੱਕੀ ਦੇ ਉੱਤੇ ਜਾਂ ਅਫੀਮ ਦੇ ਉੱਤੇ ਸੀ ਪਹਿਲਾਂ, ਉਹਨਾਂ ਨੂੰ ਅਮਲੀ ਕਹਿੰਦੇ ਸੀ, ਹੁਣ ਨਸ਼ੇੜੀ ਕਹੀ ਜਾਂਦੇ ਨੇ। ਮਤਲਬ ਤੁਸੀਂ ਇੱਕ ਮੈਨੂੰ ਲਾਈਨ ਬੋਲੀ, 15 ਸਾਲ ਚਾਹੀਦੇ ਆ ਨਸ਼ਾ ਖਤਮ ਕਰਨ ਨੂੰ।
ਫੋਰ ਐਗਜ਼ਾਮਪਲ ਮੈਂ ਤੁਹਾਨੂੰ ਇਹ ਉਦਾਹਰਨ ਦਿੱਤੀ ਹੈ, 15 ਸਾਲ ਨਹੀਂ ਤਾਂ 5-7 ਸਾਲ ਲੱਗਣਗੇ, ਬਟ not ਇਹ
4 ਹਫ਼ਤੇ 4 ਮਹੀਨੇ ਵਾਲਾ ਕੋਈ ਫਾਰਮੂਲਾ।
ਅਗਰ ਕੋਈ ਵੀ ਇਹ ਵਿਅਕਤੀ ਕਹਿੰਦਾ ਹੈ, ਤੁਸੀਂ ਦੇਖ ਲਓ ਸਾਰੇ ਫੇਲ ਹੋਏ। ਕੈਪਟਨ ਅਮਰਿੰਦਰ ਸਿੰਘ ਦੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਅਲੀ ਕਸਮ ਤੇ ਅੱਜ ਲੋਕ ਚਰਚਾ।